ਇਸ ਰੋਡ ਸ਼ੋਅ ਵਿੱਚ ਪਹੁੰਚਣ ਦਾ ਮਕਸਦ ਕੀ ਸੀ ਤੁਹਾਡਾ?
ਮੈਂ
ਜਿੱਥੇ ਪੰਥ ਦੀ ਗੱਲ ਹੋਏਗੀ, ਉੱਥੇ ਨਵਦੀਪ ਸਿੰਘ ਵਾਟਰ ਕੈਨਨ ਵਾਲੇ ਜ਼ਰੂਰ ਖੜੇ ਹੋਣਗੇ।
ਰਾਜ ਕਰਨ ਦਾ, ਰਾਜ ਕਰਨ ਦੀ ਨੀਤੀ ਨੂੰ ਹੀ ਰਾਜਨੀਤੀ ਕਿਹਾ ਜਾਂਦਾ, ਤੇ ਅਸੀਂ ਤਾਂ ਸੱਚ ਦਾ ਸਾਥ ਦੇਣ ਆਉਂਦੇ ਆ ਤੇ ਸੱਚੀ ਰਾਜਨੀਤੀ ਦਾ ਸਾਥ ਦੇਣ ਆਉਂਦੇ ਆ। ਅਸੀਂ ਕੋਈ ਵੋਟ ਦੀ ਰਾਜਨੀਤੀ ਨਹੀਂ, ਜੇ ਵੋਟ ਦੀ ਰਾਜਨੀਤੀ ਕਰਨੀ ਹੁੰਦੀ ਨਾ ਤਾਂ ਨਵਦੀਪ ਨੂੰ ਬੀਜੇਪੀ ਵੱਲੋਂ ਤੀਹ ਕਰੋੜ ਰੁਪਏ ਦਾ ਆਫਰ ਸੀ ਸੀਆਈ ਸਟਾਫ ਦੇ ਅੰਦਰ। ਇਲੈਕਸ਼ਨ ਮੇਰੇ ਨਿਕਲ ਕੇ ਗਏ ਹੋਏ ਨੇ ਹਰਿਆਣੇ ਦੇ। ਸਾਡਾ ਤਾਂ ਆਧਾਰ ਕਾਰਡ ਵੀ ਨਹੀਂ ਹੈਗਾ ਪੰਜਾਬ ਦਾ ਵੀ ਜਿਹੜਾ ਅਸੀਂ ਇਲੈਕਸ਼ਨਾਂ 'ਚ ਖੜ ਜਾਂਗੇ ਇੱਧਰ ਆ ਕੇ। ਸਾਡਾ ਮਕਸਦ ਹੈ ਸੰਗਤ, ਦੇਖੋ ਹਵਾ ਤਾਂ ਵਾਹਿਗੁਰੂ ਨੇ ਬਣਾਉਣੀ ਹੈ, ਹੈ ਨਾ? ਜਿੱਤ ਤਾਂ ਵਾਹਿਗੁਰੂ ਨੇ, ਅਕਾਲ ਪੁਰਖ ਨੇ, ਅਕਾਲ ਪੁਰਖ ਨੇ ਦੇਣੀ ਹੈ।
ਜਿੱਥੇ ਤੁਸੀਂ ਪ੍ਰਚਾਰ ਕਰ ਰਹੇ ਹੋ, ਉੱਥੇ ਤੁਹਾਡਾ ਚਿਹਰਾ ਵੀ ਬਦਲ ਰਿਹਾ। ਮੈਂ ਕਹਿੰਦੀ ਤੁਹਾਡਾ ਫੇਸ ਵੀ ਹੁਣ ਇਦਾਂ ਹੋ ਰਿਹਾ ਵੀ ਜਿੱਦਾਂ ਸਿੱਖੀ ਵੱਲ ਵੱਧ ਰਹੇ ਹੋ।
ਕਿਰਪਾਵਾਂ ਦਾ ਜਿਹੜੇ ਅੱਜ ਜੇਲ੍ਹਾਂ 'ਚ ਡੱਕੇ ਹੋਏ ਨੇ ਉਹਨਾਂ ਨੂੰ ਛੁਡਾਉਣਾ, ਉਹਦੇ ਲਈ ਕੋਈ ਵੀ ਰਾਹ ਸਾਨੂੰ ਲੱਭੂਗਾ ਨਾ ਸੰਘਰਸ਼ ਕਰਨ ਦਾ, ਅਸੀਂ ਉਸ ਰਾਹ ਦਾ ਸਾਥ ਦੇਵਾਂਗੇ। ਹਾਂ, ਕੱਲ ਨੂੰ ਸਾਡੇ ਲੀਡਰ ਆਪਣੇ ਰਾਸਤੇ ਤੋਂ ਭਟਕਣਗੇ ਔਰ ਸੰਘਰਸ਼ ਦੇ ਰਾਹ ਤੋਂ ਇੱਧਰ ਉੱਧਰ ਹੋਣਗੇ ਔਰ ਇਹ ਕਹਿਣਗੇ ਵੀ ਅਸੀਂ ਇਸ ਰਾਹ ਦੇ ਨਾਲ ਆਪਾਂ ਭਲਾ ਕਰ ਦਾਂਗੇ, ਕਿਉਂਕਿ ਪਤਾ ਸਾਨੂੰ ਇਸ ਰਾਹ ਦੇ ਨਾਲ ਭਲਾ ਨਹੀਂ ਹੋਣਾ ਹੈ ਨਾ। ਕੁਰਸੀਆਂ ਨਾਲ ਕਦੇ ਭਲਾ ਨਹੀਂ ਹੋਇਆ ਕਰਦਾ, ਭਲਾ ਹੋਇਆ ਕਰਦਾ ਸੰਘਰਸ਼ ਨਾਲ। ਫਿਰ ਭਾਈ ਉਹਨਾਂ ਨੂੰ ਵੀ ਫਤਿਹ ਬੁਲਾ ਦਾਂਗੇ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਸੀਂ ਲੜਾਈ ਲੜਦੇ ਹਾਂ ਉਹਦੇ ਦੋ ਪਹਿਲੂ ਨੇ, ਕਿਸੇ ਨੇ ਹਾਰਨਾ, ਕਿਸੇ ਨੇ ਜਿੱਤਣਾ। ਇਹ ਹਾਰ ਜਿੱਤ ਦੀ ਗੱਲ ਨਹੀਂ ਹੈਗੀ, ਗੱਲ ਹੈਗੀ ਹੈ ਇੱਕ ਸੱਚੀ ਰਾਜਨੀਤੀ ਦੀ। ਉਹ ਦੁਸ਼ਮਣ ਦੀ ਅੱਖਾਂ 'ਚ ਅੱਖਾਂ ਪਾ ਕੇ ਕਹਿ ਸਕਣ ਵੀ ਭਾਈ ਤੁਸੀਂ ਪੰਜਾਬ ਤੇ ਕਬਜ਼ਾ ਕਰਿਆ ਹੋਇਆ, ਅਸੀਂ ਤੁਹਾਡੇ ਜ਼ੁਲਮ ਨੂੰ ਬਰਦਾਸ਼ਤ ਨਹੀਂ ਕਰਾਂਗੇ। ਤੁਸੀਂ ਸਾਡੇ ਧਰਮ ਤੇ ਕਬਜ਼ਾ ਕਰਿਆ ਹੋਇਆ, ਤੁਸੀਂ ਸਾਡੀ ਸਰੀਰਕ ਨਸਲਕੁਸ਼ੀ ਕੀਤੀ ਹੈ, ਤੁਸੀਂ ਸਾਡੀ ਮਾਨਸਿਕ ਨਸਲਕੁਸ਼ੀ ਕੀਤੀ ਹੈ, ਤੁਸੀਂ ਹਰ ਰੋਜ਼ ਸਾਨੂੰ ਮਾਰਦੇ ਹੋ, ਕਦੇ ਨਸ਼ਿਆਂ ਰਾਹੀਂ ਮਾਰਦੇ ਹੋ, ਕਦੀ ਪਾਣੀਆਂ ਰਾਹੀਂ ਮਾਰਦੇ ਹੋ, ਕਦੀ ਸਾਡੀ ਖੇਤੀ ਤੇ ਕਬਜ਼ਾ ਕਰਦੇ ਹੋ। ਜਿਹੜੇ ਵੀ ਨੁਮਾਇੰਦੇ ਕੱਲ੍ਹ ਨੂੰ ਜਾਣ, ਉਹ ਸੱਚ ਦੀ ਰਾਜਨੀਤੀ ਕਰਨ, ਸੰਘਰਸ਼ ਦੀ ਰਾਜਨੀਤੀ ਕਰਨ, ਉਹ ਕੁਰਸੀਆਂ ਦੀ ਰਾਜਨੀਤੀ ਨਾ ਕਰਨ। ਉਹ ਕੁਰਸੀਆਂ ਤੇ ਜਾ ਕੇ ਬੈਠ ਕੇ ਨਾ ਉਹ ਫਿਰ ਦਿੱਲੀ ਵਾਲੇ ਵਾਂਗੂ ਬਿਹੇਵ ਨਾ ਕਰਨ ਵੀ ਹਾਂ ਵੀ ਉਹ ਦਿੱਲੀ ਜੀ ਐਵੇਂ ਕਰਦੀ ਆ, ਦਿੱਲੀ ਉਵੇਂ ਕਰਦੀ ਆ ਪੰਜਾਬ ਨਾਲ। ਦਿੱਲੀ ਜੋ ਮਰਜ਼ੀ ਕਰੇ, ਸਾਡਾ ਫਰਜ਼ ਹੈ ਸੰਘਰਸ਼ ਕਰਨਾ।
ਤਰਨਤਾਰਨ ਜ਼ਿਮਨੀ ਚੋਣਾਂ ਲਈ ਅਖਾੜਾ ਭਖਿਆ ਹੋਇਆ, ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਦਾ ਜ਼ੋਰ ਲੱਗਿਆ ਹੋਇਆ ਪ੍ਰਚਾਰ ਕਰਨ ਦੇ ਵਿੱਚ। ਉੱਥੇ ਹੀ ਮਨਦੀਪ ਸਿੰਘ ਖਾਲਸਾ ਜੀ, ਜੋ ਕਿ ਸੰਦੀਪ ਸਿੰਘ ਸਨੀ ਦੇ ਭਰਾਤਾ ਨੇ, ਤਾਂ ਆਪਣਾ ਚੋਣ ਪ੍ਰਚਾਰ ਕਰ ਰਹੇ ਆਜ਼ਾਦ ਉਮੀਦਵਾਰ ਖੜੇ ਹੋਏ ਨੇ। ਸਾਰੀਆਂ ਪਾਰਟੀਆਂ ਵੱਲੋਂ, ਪੰਥਕ ਪਾਰਟੀਆਂ ਵੱਲੋਂ ਸਮਰਥਨ ਦਿੱਤਾ ਗਿਆ, ਪਰ ਸਾਡੇ ਹਰਿਆਣੇ ਵਾਲੇ ਘੱਟ ਨਹੀਂ, ਕਿਉਂਕਿ ਹਮੇਸ਼ਾ ਹੀ ਜਿੱਥੇ ਪੰਥ ਦੀ ਗੱਲ ਹੋਏਗੀ ਉੱਥੇ ਨਵਦੀਪ ਸਿੰਘ ਵਾਟਰ ਕੈਨਨ ਵਾਲੇ ਜ਼ਰੂਰ ਖੜੇ ਹੋਣਗੇ। ਗੱਲਬਾਤ ਵੀ ਕਰਾਂਗੇ। ਰੋਡ ਸ਼ੋਅ ਅੱਜ ਜਿਹੜਾ ਕਿ ਉਲੀਕਿਆ ਗਿਆ ਸੀ, ਪਿੰਡਾਂ ਪਿੰਡਾਂ ਚੋਂ ਹੁੰਦਾ ਹੋਇਆ ਇੱਥੇ ਪਹੁੰਚਿਆ। ਗੱਲਬਾਤ ਵੀ ਕਰਾਂਗੇ ਵੀਰ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਨਵਦੀਪ ਬਾਈ, ਕਿਵੇਂ ਦੇਖਦੇ ਹੋ ਕਿ ਆ ਕਹਿੰਦੇ ਕਿ ਤਰਨ ਤਾਰਨ ਦੇ ਵਿੱਚ ਮਾਝੇ ਵਾਲਿਆਂ ਨੂੰ ਮਿਹਣਾ ਮਾਰਿਆ ਜਾਂਦਾ ਸੀ ਕਿ ਜਿਮਣੀ ਚੋਣਾਂ ਦੇ ਵਿੱਚ ਬੀਬੀ ਖਾਲੜਾ ਜੀ ਖੜੇ ਸੀ, ਉਸ ਸਮੇਂ ਨਹੀਂ ਜਿਤਾਇਆ ਗਿਆ, ਪਰ ਹੁਣ ਕਹਿੰਦੇ ਰੋਡ ਸ਼ੋਅ ਆਪਾਂ ਪ੍ਰਚਾਰ ਦੇ ਜ਼ਰੀਏ ਇਹ ਗੱਲ ਰੱਖ ਰਹੇ ਹਾਂ ਕਿ ਹੁਣ ਤੁਹਾਡੇ ਕੋਲ ਦੁਬਾਰਾ ਮੌਕਾ, ਤੁਸੀਂ ਇਸ ਮੌਕੇ ਨੂੰ ਕਿਵੇਂ ਦੇਖਦੇ ਹੋ?
ਦੇਖੋ, ਹਾਰ ਜਿੱਤ ਹੁੰਦੀ ਹੈ ਨਾ ਜੀ, ਦੇਖੋ ਕਿਸੇ ਨੇ ਹਾਰਨਾ, ਕਿਸੇ ਨੇ ਜਿੱਤਣਾ ਹੈ ਨਾ।
ਗੱਲ ਹੈ ਲੜਨ ਦੀ।
ਹੂੰ
ਕਿਸੇ ਨੇ ਵੀ, ਚਾਹੇ ਕੱਲ ਨੂੰ ਮਨਦੀਪ ਸਿੰਘ ਖਾਲਸਾ ਜੀ ਵੀ ਜਿੱਤਦੇ ਨੇ, ਕਿਸੇ ਨੇ ਤਾਂ ਹਾਰਨਾ ਹੈ ਨਾ।
ਜੀ ਹਾਂ।
ਜਦੋਂ ਅਸੀਂ ਲੜਾਈ ਲੜਦੇ ਹਾਂ, ਉਹਦੇ ਦੋ ਪਹਿਲੂ ਨੇ, ਕਿਸੇ ਨੇ ਹਾਰਨਾ, ਕਿਸੇ ਨੇ ਜਿੱਤਣਾ।
ਹੂੰ
ਇਹ ਹਾਰ ਜਿੱਤ ਦੀ ਗੱਲ ਨਹੀਂ ਹੈਗੀ, ਗੱਲ ਹੈਗੀ ਹੈ ਇੱਕ ਸੱਚੀ ਰਾਜਨੀਤੀ ਦੀ। ਉਹ ਰਾਜਨੀਤੀ ਜਿਹੜੇ ਅਸੀਂ ਦਿਲੋਂ ਚਾਹੁੰਦੇ ਆ, ਜਿਹਦੇ ਕਰਕੇ ਅਸੀਂ ਪੰਥ ਦਾ ਸਾਥ ਦੇਣ ਆਉਂਦੇ ਆ ਵੀ ਭਾਈ ਸੱਚ ਦੇ ਰਾਹ ਤੇ ਤੁਰੀਏ। ਜਿਹੜੀ ਰਾਜਨੀਤੀ ਬਾਬਾ ਨਾਨਕ ਸਾਨੂੰ ਦੇ ਕੇ ਗਿਆ ਸੀਗਾ, ਬਾਬਾ ਨਾਨਕ ਸਾਨੂੰ ਰਾਜਨੀਤੀ ਦੇ ਕੇ ਗਿਆ ਸੀਗਾ। ਉਹਨਾਂ ਦੇ ਬਾਬੇ ਨਾਨਕ ਦੇ ਹੀ ਸੀਗੇ ਨਾ, ਉਹ ਜੋਤ ਅੱਗੇ ਜਾਂਦੀ ਹੈ ਦਸ ਜਾਮੇ, ਇੱਕ ਹੀ ਜੋਤ ਹੈ ਸਾਰੀ ਦੀ ਸਾਰੀ, ਹੈ ਨਾ। ਉਹ ਦਸੋ ਦਸੋ ਜੋਤਾਂ ਨੇ ਸਾਨੂੰ ਇੱਕ ਫਲਸਫਾ ਦਿੱਤਾ ਸੀਗਾ ਰਾਜ ਕਰਨ ਦਾ। ਰਾਜ ਕਰਨ ਦੀ ਨੀਤੀ ਨੂੰ ਹੀ ਰਾਜਨੀਤੀ ਕਿਹਾ ਜਾਂਦਾ। ਤੇ ਅਸੀਂ ਤਾਂ ਸੱਚ ਦਾ ਸਾਥ ਦੇਣ ਆਉਂਦੇ ਆ ਤੇ ਸੱਚੀ ਰਾਜਨੀਤੀ ਦਾ ਸਾਥ ਦੇਣ ਆਉਂਦੇ ਆ ਤੇ ਵਾਹਿਗੁਰੂ ਅੱਗੇ ਅਰਦਾਸ ਵੀ ਕਰਦੇ ਆ, ਦਰਬਾਰ ਸਾਹਿਬ ਜਾ ਕੇ ਵੀ ਅਰਦਾਸ ਕਰਦੇ ਆ, ਅਕਾਲ ਤਖਤ ਸਾਹਿਬ ਜਾ ਕੇ ਵੀ ਅਰਦਾਸ ਕਰਦੇ ਆ ਵੀ ਬਾਬਾ ਜੀ ਕੌਮ ਨੂੰ ਸੱਚੀ ਰਾਜਨੀਤੀ ਦੀ ਦਾਤ ਬਖਸ਼ਿਓ, ਭਾਈ ਮਨਦੀਪ ਸਿੰਘ ਖਾਲਸਾ ਜੀ ਨੂੰ ਸੱਚੀ ਰਾਜਨੀਤੀ ਦੀ ਦਾਤ ਬਖਸ਼ਿਓ, ਤਾਂ ਕਿ ਕੱਲ ਨੂੰ ਦੁਸ਼ਮਣ ਦੀ ਅੱਖਾਂ 'ਚ ਅੱਖਾਂ ਪਾ ਕੇ ਕਹਿ ਸਕਣ ਵੀ ਭਾਈ ਤੁਸੀਂ ਪੰਜਾਬ ਤੇ ਕਬਜ਼ਾ ਕਰਿਆ ਹੋਇਆ, ਅਸੀਂ ਤੁਹਾਡੇ ਜ਼ੁਲਮ ਨੂੰ ਬਰਦਾਸ਼ਤ ਨਹੀਂ ਕਰਾਂਗੇ। ਤੁਸੀਂ ਸਾਡੇ ਧਰਮ ਤੇ ਕਬਜ਼ਾ ਕਰਿਆ ਹੋਇਆ, ਤੁਸੀਂ ਸਾਡੀ ਸਰੀਰਕ ਨਸਲਕੁਸ਼ੀ ਕੀਤੀ ਹੈ, ਤੁਸੀਂ ਸਾਡੀ ਮਾਨਸਿਕ ਨਸਲਕੁਸ਼ੀ ਕੀਤੀ ਹੈ, ਤੁਸੀਂ ਹਰ ਰੋਜ਼ ਸਾਨੂੰ ਮਾਰਦੇ ਹੋ, ਕਦੇ ਨਸ਼ਿਆਂ ਰਾਹੀਂ ਮਾਰਦੇ ਹੋ, ਕਦੀ ਪਾਣੀਆਂ ਰਾਹੀਂ ਮਾਰਦੇ ਹੋ, ਕਦੀ ਸਾਡੀ ਖੇਤੀ ਤੇ ਕਬਜ਼ਾ ਕਰਦੇ ਹੋ। ਅਸੀਂ ਤਾਂ ਇਹੋ ਜਿਹੀ ਰਾਜਨੀਤੀ ਦੀ ਉਮੀਦ ਕਰਦੇ ਹਾਂ ਵੀ ਜਿਹੜੇ ਵੀ ਨੁਮਾਇੰਦੇ ਕੱਲ੍ਹ ਨੂੰ ਜਾਣ, ਉਹ ਸੱਚ ਦੀ ਰਾਜਨੀਤੀ ਕਰਨ, ਸੰਘਰਸ਼ ਦੀ ਰਾਜਨੀਤੀ ਕਰਨ, ਉਹ ਕੁਰਸੀਆਂ ਦੀ ਰਾਜਨੀਤੀ ਨਾ ਕਰਨ। ਉਹ ਕੁਰਸੀਆਂ ਤੇ ਜਾ ਕੇ ਬੈਠ ਕੇ ਨਾ ਉਹ ਫਿਰ ਦਿੱਲੀ ਵਾਲੇ ਵਾਂਗੂ ਬਿਹੇਵ ਨਾ ਕਰਨ ਵੀ ਹਾਂ ਵੀ ਉਹ ਦਿੱਲੀ ਜੀ ਐਵੇਂ ਕਰਦੀ ਆ, ਦਿੱਲੀ ਉਵੇਂ ਕਰਦੀ ਆ ਪੰਜਾਬ ਨਾਲ। ਦਿੱਲੀ ਜੋ ਮਰਜ਼ੀ ਕਰੇ, ਸਾਡਾ ਫਰਜ਼ ਹੈ ਸੰਘਰਸ਼ ਕਰਨਾ, ਦਿੱਲੀ ਖਿਲਾਫ ਲੜਨਾ ਤੇ ਪੰਜਾਬ ਦੀ ਆਜ਼ਾਦੀ ਸਾਡਾ ਸਭ ਤੋਂ ਵੱਡਾ ਮਤਲਬ ਇੱਕ ਟੀਚਾ ਹੋਣਾ ਚਾਹੀਦਾ ਵੀ ਭਾਈ ਬਹੁਤ ਜ਼ੁਲਮ ਸਹਿ ਲਿਆ ਸੀ ਦਿੱਲੀ ਦਾ, ਹੁਣ ਪੰਜਾਬ ਆਪਣੀ ਰਾਜਨੀਤੀ ਆਪ ਕਰੂਗਾ, ਆਪਣਾ ਰਾਜ ਆਪ ਕਰੂਗਾ।
ਇਸ ਰੋਡ ਸ਼ੋਅ ਵਿੱਚ ਪਹੁੰਚਣ ਦਾ ਮਕਸਦ ਕੀ ਸੀ ਤੁਹਾਡਾ?
ਮੈਂ ਤਾਂ ਜੀ ਦੇਖੋ ਪੰਥ ਸਾਰਾ ਪੰਥ ਸਾਰਾ ਇਕੱਠਾ ਆ ਤੇ ਅਸੀਂ ਚਾਹੁੰਦੇ ਹਾਂ ਵੀ ਪੰਜਾਬ ਇੱਕ ਰਾਜਨੀਤੀ ਸਿੱਖੇ ਸੱਚ ਦੀ, ਕਿ ਰਾਜਨੀਤੀ ਬਿਨਾਂ ਰਾਜ ਨਹੀਂ ਆ ਸਕਦਾ।
ਹੂੰ
ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਹੈ, ਉਹ ਸੰਘਰਸ਼ ਕਰਨ ਆਇਆ ਸੀਗਾ ਮੁੰਡਾ ਸਾਡਾ, ਹੈ ਨਾ। ਉਹ ਸਾਡੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਦਾ ਸੀਗਾ, ਅੰਮ੍ਰਿਤ ਛਕਾਉਂਦਾ ਸੀਗਾ। ਸਰਕਾਰਾਂ ਨੇ ਉਹਨੂੰ ਚੱਕ ਕੇ ਜੇਲ੍ਹ 'ਚ ਕਰਤਾ। ਮੇਰਾ ਆਉਣ ਦਾ ਸਭ ਤੋਂ ਵੱਡਾ ਕਾਰਨ ਇਹ ਆ ਵੀ ਉਹਨੂੰ ਭਾਈ ਬਾਹਰ ਕਢਾਉਣਾ ਆ। ਉਹਦਾ ਰਾਹ ਕੋਈ ਵੀ ਹੋਵੇ, ਅਸੀਂ ਉਸ ਰਾਹ ਦਾ ਸਾਥ ਦੇਵਾਂਗੇ।
ਜੀ।
ਅਸੀਂ ਕੋਈ ਵੋਟ ਦੀ ਰਾਜਨੀਤੀ ਨਹੀਂ, ਜੇ ਵੋਟ ਦੀ ਰਾਜਨੀਤੀ ਕਰਨੀ ਹੁੰਦੀ ਨਾ ਤਾਂ ਨਵਦੀਪ ਨੂੰ ਬੀਜੇਪੀ ਵੱਲੋਂ ਤੀਹ ਕਰੋੜ ਰੁਪਏ ਦਾ ਆਫਰ ਸੀ ਸੀਆਈ ਸਟਾਫ ਦੇ ਅੰਦਰ। ਇਲੈਕਸ਼ਨ ਮੇਰੇ ਨਿਕਲ ਕੇ ਗਏ ਹੋਏ ਨੇ ਹਰਿਆਣੇ ਦੇ। ਸਾਡਾ ਤਾਂ ਆਧਾਰ ਕਾਰਡ ਵੀ ਨਹੀਂ ਹੈਗਾ ਪੰਜਾਬ ਦਾ ਵੀ ਜਿਹੜਾ ਅਸੀਂ ਇਲੈਕਸ਼ਨਾਂ 'ਚ ਖੜ ਜਾਂਗੇ ਇੱਧਰ ਆ ਕੇ। ਸਾਡਾ ਮਕਸਦ ਹੈ ਸੰਘਰਸ਼ ਕਰਨਾ, ਸੰਘਰਸ਼ੀ ਲੋਕਾਂ ਦਾ ਸਾਥ ਦੇਣਾ, ਆਪਣੇ ਭਰਾਵਾਂ ਦਾ ਜਿਹੜੇ ਅੱਜ ਜੇਲ੍ਹਾਂ 'ਚ ਡੱਕੇ ਹੋਏ ਨੇ ਉਹਨਾਂ ਨੂੰ ਛੁਡਾਉਣਾ। ਉਹਦੇ ਲਈ ਕੋਈ ਵੀ ਰਾਹ ਸਾਨੂੰ ਲੱਭੂਗਾ ਨਾ ਸੰਘਰਸ਼ ਕਰਨ ਦਾ, ਅਸੀਂ ਉਸ ਰਾਹ ਦਾ ਸਾਥ ਦੇਵਾਂਗੇ। ਹਾਂ, ਕੱਲ੍ਹ ਨੂੰ ਸਾਡੇ ਲੀਡਰ ਆਪਣੇ ਰਾਸਤੇ ਤੋਂ ਭਟਕਣਗੇ, ਔਰ ਸੰਘਰਸ਼ ਦੇ ਰਾਹ ਤੋਂ ਇੱਧਰ ਉੱਧਰ ਹੋਣਗੇ, ਔਰ ਇਹ ਕਹਿਣਗੇ ਵੀ ਅਸੀਂ ਇਸ ਰਾਹ ਦੇ ਨਾਲ ਆਪਾਂ ਭਲਾ ਕਰ ਦਾਂਗੇ, ਕਿਉਂਕਿ ਪਤਾ ਸਾਨੂੰ ਇਸ ਰਾਹ ਦੇ ਨਾਲ ਭਲਾ ਨਹੀਂ ਹੋਣਾ ਹੈ ਨਾ। ਕੁਰਸੀਆਂ ਨਾਲ ਕਦੇ ਭਲਾ ਨਹੀਂ ਹੋਇਆ ਕਰਦਾ, ਭਲਾ ਹੋਇਆ ਕਰਦਾ ਸੰਘਰਸ਼ ਨਾਲ। ਫਿਰ ਭਾਈ ਉਹਨਾਂ ਨੂੰ ਵੀ ਫਤਿਹ ਬੁਲਾ ਦਾਂਗੇ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਿਲਕੁਲ, ਸੰਦੀਪ ਸਿੰਘ ਸੰਨੀ ਨਾਲ ਜਦੋਂ ਤਸ਼ੱਦਦ ਹੋਇਆ, ਜਦੋਂ ਜੇਲ੍ਹਾਂ ਦੇ ਬਾਹਰ ਧਰਨਾ ਲਾਉਣਾ, ਤੁਸੀਂ ਉਦੋਂ ਵੀ ਡਟ ਕੇ ਖੜੇ, ਅੱਜ ਚੋਣ ਪ੍ਰਚਾਰ ਵਿੱਚ ਵੀ ਖੜੇ ਹੋਏ ਹੋ। ਸੰਗਤ ਜਿੱਥੇ ਸਮਰਥਨ ਦੇ ਰਹੀ ਉੱਥੇ ਤੁਸੀਂ ਵੀ ਪਹੁੰਚੇ ਹੋ। ਹਵਾ ਕਿੱਧਰ ਦੇਖ ਰਹੇ ਹੋ ਤੁਸੀਂ? ਇਹ ਮੁਕਾਬਲਾ ਕਿਹਦੇ ਨਾਲ ਆ?
ਦੇਖੋ ਹਵਾ ਤਾਂ ਦੇਖੋ ਹਵਾ ਤਾਂ ਵਾਹਿਗੁਰੂ ਨੇ ਬਣਾਉਣੀ ਹੈ, ਹੈ ਨਾ। ਜਿੱਤ ਤਾਂ ਵਾਹਿਗੁਰੂ ਨੇ, ਅਕਾਲ ਪੁਰਖ ਨੇ, ਅਕਾਲ ਪੁਰਖ ਨੇ ਦੇਣੀ ਹੈ, ਤੇ ਅਸੀਂ ਤਾਂ ਅਰਦਾਸ ਕਰ ਸਕਦੇ ਹਾਂ ਵਾਹਿਗੁਰੂ ਅੱਗੇ ਹਰ ਰੋਜ਼, ਹੈ ਨਾ, ਵੀ ਇੱਕ ਸੱਚ ਦੀ ਰਾਜਨੀਤੀ ਦੀ ਜਿਹੜੀ ਸ਼ੁਰੂਆਤ ਹੋਈ ਹੈ ਵੀ ਉਹਦੇ 'ਚ ਜਿੱਤ ਬਖਸ਼ਣ, ਹੈ ਨਾ, ਭਾਈ ਮਨਦੀਪ ਸਿੰਘ ਨੂੰ। ਤੇ ਜਿਵੇਂ ਅਸੀਂ ਪਿੰਡਾਂ 'ਚ ਵਿਚਰਦੇ ਹਾਂ, ਲੋਕ ਬਹੁਤ ਪਿਆਰ ਕਰ ਰਹੇ ਨੇ। ਅਸੀਂ ਦੇਖ ਰਹੇ ਹਾਂ ਤਰਨਤਾਰਨ ਜ਼ਿਲ੍ਹੇ ਦੇ ਅੰਦਰ ਲੋਕ ਬਹੁਤ ਜ਼ਿਆਦਾ ਪਿਆਰ ਕਰ ਰਹੇ ਨੇ, ਤੇ ਸਾਨੂੰ ਉਮੀਦ ਹੈ ਵੀ ਸੱਚ ਦੀ ਰਾਜਨੀਤੀ ਦੀ ਭਾਈ ਮਨਦੀਪ ਸਿੰਘ ਖਾਲਸਾ ਦੀ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ, ਵਾਰਿਸ ਪੰਜਾਬ ਦੇ ਅਕਾਲੀ ਦਲ ਦੀ ਜਿੱਤ ਹੋਊਗੀ।
ਜਿੱਥੇ ਤੁਸੀਂ ਪ੍ਰਚਾਰ ਕਰ ਰਹੇ ਹੋ ਉੱਥੇ ਤੁਹਾਡਾ ਚਿਹਰਾ ਵੀ ਬਦਲ ਰਿਹਾ। ਮੈਂ ਕਹਿੰਦੀ ਤੁਹਾਡਾ ਫੇਸ ਵੀ ਹੁਣ ਇਦਾਂ ਹੋ ਰਿਹਾ ਵੀ ਜਿੱਦਾਂ ਸਿੱਖੀ ਵੱਲ ਵੱਧ ਰਹੇ ਹੋ।
ਦੇ ਕਿਰਪਾ ਜੀ, ਇਹਦੇ ਬਾਰੇ ਇੰਨਾ ਵੱਡੇ ਬੋਲ ਬੋਲਣੇ ਚਾਹੀਦੇ ਨੇ, ਇਹ ਤਾਂ ਪਰਮਾਤਮਾ ਦੀ ਦਾਤ ਹੈ ਵੀ ਪਰਮਾਤਮਾ ਨੇ ਬਖਸ਼ਣੀ ਹੈ, ਵਾਹਿਗੁਰੂ ਮਿਹਰ ਕਰੇ।
ਜੀ ਜੀ, ਆਉਣ ਵਾਲੇ ਸਮੇਂ ਦੇ ਵਿੱਚ ਦੇਖਿਆ ਜਾਊਗਾ ਕਿ ਨਵਦੀਪ ਸਿੰਘ ਵੀ ਸਿੰਘ ਸੱਜਣਗੇ।
ਦੇਖੋ ਇਹ ਤਾਂ ਪਰਮਾਤਮਾ ਨੂੰ ਪਤਾ ਜੀ ਉਹ ਕਿੱਧਰਲੇ ਪਾਸੇ ਨੂੰ ਲੈ ਕੇ ਜਾਂਦੇ ਨੇ ਸਾਨੂੰ। ਵੱਡੇ ਬੋਲ ਬੋਲ ਕੇ ਨਾ ਫਿਰ ਸੰਗਤ ਦਾ ਮਨ ਉਦਾਸ ਹੁੰਦਾ ਕੱਲ੍ਹ ਨੂੰ, ਹੈ ਨਾ। ਇਹ ਕੋਈ ਇਹ ਪਬਲਿਸਿਟੀ ਦਾ ਵਿਸ਼ਾ ਨਹੀਂ ਹੈਗਾ, ਇਹ ਮੇਰਾ ਆਤਮਿਕ ਵਿਸ਼ਾ ਹੈ ਨਾ, ਵੀ ਮੈਨੂੰ ਜਿਵੇਂ ਵਾਹਿਗੁਰੂ ਗੁਰਬਾਣੀ ਦੇ ਨੇੜੇ ਲਾਊਗਾ, ਮੈਨੂੰ ਨੇੜੇ ਲਾ ਕੇ ਮੈਨੂੰ ਸਿਖਾਊਗਾ ਵੀ ਭਾਈ ਤੂੰ ਆਇਆ ਕਿਸ ਵਾਸਤੇ, ਤੂੰ ਸੰਘਰਸ਼, ਕਿਉਂਕਿ ਸਿੱਖੀ ਦੇ ਦੋ ਪਹਿਲੂ ਨੇ, ਧਰਮ ਤੇ ਸੰਘਰਸ਼, ਇਹ ਇਕੱਠੇ ਚੱਲਣੇ ਚਾਹੀਦੇ ਨੇ। ਆਤਮਿਕ ਸ਼ਾਂਤੀ ਵੀ ਆਪਣਾ ਤ੍ਰੈ ਗੁਣਾਂ ਤੋਂ ਉੱਤੇ ਨਿਕਲ ਕੇ, ਮਾਇਆ ਦੇ ਜਾਲ ਤੋਂ ਉੱਤੇ ਨਿਕਲ ਕੇ, ਨਾਮ ਜਪ ਕੇ, ਹੈ ਨਾ, ਇਹਨਾਂ ਖੰਡਾਂ ਤੋਂ ਉੱਤੇ ਨਿਕਲ ਕੇ ਸੱਚਖੰਡ 'ਚ ਜਾਣਾ, ਉਹ ਅਲੱਗ ਵਿਸ਼ਾ, ਉਹ ਮੇਰਾ ਆਤਮਿਕ ਵਿਸ਼ਾ ਹੈ ਨਾ। ਉਹ ਮੇਰੀ ਮੇਰਾ ਨਾਮ ਜਪਣਾ, ਮੇਰਾ ਪਰਮਾਤਮਾ ਨਾਲ ਮੇਲ ਕਰਨਾ, ਪਰਮਾਤਮਾ ਤੋਂ ਸ਼ਕਤੀ ਲੈਣਾ, ਸੰਘਰਸ਼ ਮੇਰਾ ਅਲੱਗ ਵਿਸ਼ਾ ਹੈ ਨਾ। ਇਹ ਮੇਰੀ ਜ਼ਿੰਦਗੀ ਦੇ ਆਤਮਿਕ ਵਿਸ਼ੇ ਨੇ। ਕੱਲ੍ਹ ਨੂੰ ਮੈਂ ਕਿੱਧਰਲੇ ਪਾਸੇ।
ਚੋਣ ਪ੍ਰਚਾਰ ਦੇ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਹੋਰ ਸਿੱਖ ਚਿਹਰੇ ਖੜੇ ਕੀਤੇ ਹੋਏ ਨੇ। ਅਸਲ 'ਚ ਤੁਹਾਨੂੰ ਕੀ ਲੱਗਦਾ ਕਿ ਇਹ ਮਾਝੇ ਦੀ ਧਰਤੀ ਤੇ ਸਿੱਖ ਚਿਹਰਾ ਖੜਨਾ, ਪੰਥਕ ਚਿਹਰਾ ਖੜਨ ਕਰਨ ਦਾ ਹੱਕ ਕਿਹਨੂੰ ਹੈਗਾ? ਪੰਥਕ ਚਿਹਰਾ ਕੌਣ ਖੜਾ ਕਰ ਸਕਦਾ?
ਦੇਖੋ ਹੱਕ ਤਾਂ ਦੇਖੋ ਜੀ ਹੱਕ ਤਾਂ ਸਭ ਨੂੰ ਹੈ, ਹੈ ਨਾ, ਪਰ ਆਪਾਂ ਸਭ ਨੂੰ ਦੇਖ ਚੁੱਕੇ ਹਾਂ ਪਹਿਲਾਂ, ਸਭ ਨੇ ਲੁੱਟਿਆ ਘਸੁੱਟਿਆ, ਜ਼ੁਲਮ ਕਰਿਆ, ਠੀਕ ਹੈ, ਤੇ ਉਹਨਾਂ ਤੇ ਵਿਸ਼ਵਾਸ ਨਹੀਂ ਹੁਣ ਹੁੰਦਾ, ਹੈ ਨਾ। ਹੁਣ ਜੇ ਬਾਰ-ਬਾਰ ਇੱਕੇ ਵਿਸ਼ਵਾਸ ਕਰੀ ਜਾਵਾਂਗੇ ਫਿਰ ਤਾਂ ਆਪਣੇ ਆਪ ਨੂੰ ਵੀ ਧੋਖਾ ਦਿੰਦੇ ਹਾਂ ਅਸੀਂ।
ਔਰ ਟਿੱਪਣੀਆਂ ਮਨਦੀਪ ਸਿੰਘ ਖਾਲਸਾ ਤੇ ਵੀ ਕੀਤੀਆਂ ਜਾ ਰਹੀਆਂ ਨੇ।
ਦੇਖੋ ਉਹ ਤਾਂ ਕਰਨੀਆਂ ਨੇ, ਉਹ ਰਾਜਨੀਤੀ ਦਾ ਵਿਸ਼ਾ ਹੈ ਨਾ, ਉਹ ਸਭ ਨੇ ਆਪਣੀ ਆਪਣੀ ਰਾਜਨੀਤੀ ਕਿਸੇ ਨੇ ਗੰਦੀ ਕਰਨੀ ਹੈ, ਹੈ ਨਾ। ਪਰ ਅਸੀਂ ਤਾਂ ਕਹਿੰਦੇ ਹਾਂ ਭਾਈ ਸੱਚੀ ਰਾਜਨੀਤੀ ਕਰੋ, ਤੇ ਸੱਚੀ ਰਾਜਨੀਤੀ ਲੋਕਾਂ ਨੂੰ ਸਮਝ ਆਉਣੀ ਚਾਹੀਦੀ ਹੈ ਤੇ ਸੱਚ ਦੀ ਜਿੱਤ ਹੋਣੀ ਚਾਹੀਦੀ ਹੈ ਜੀ।
ਬਿਲਕੁਲ, ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਅੱਗੇ ਰੋਡ ਸ਼ੋਅ ਜਿਹੜਾ ਚੱਲਣ ਲਈ ਤਿਆਰ ਆ, ਤੁਸੀਂ ਦੇਖ ਸਕਦੇ ਹੋ ਵੀ ਜਿੱਥੇ ਰੋਡ ਸ਼ੋਅ ਚੱਲ ਰਿਹਾ ਉੱਥੇ ਨਵਦੀਪ ਸਿੰਘ ਜੀ ਜਲਵੇੜਾ ਤੇ ਨਾਲ ਲੱਖਾ ਸਿਧਾਣਾ ਤੇ ਹੋਰ ਵੀ ਜਿਹੜੇ ਕਿ ਸੰਘਰਸ਼ ਕਰ ਰਹੇ ਪੰਥਕ ਚਿਹਰੇ ਨੇ ਉਹ ਵੀ ਅੱਗੇ ਵਿਚਰ ਰਹੇ ਨੇ। ਜੁੜੇ ਰਹੋ ਇੱਕ ਸੁਨੇਹਾ ਟੀਵੀ ਦੇ ਨਾਲ, ਰੋਡ ਸ਼ੋਅ ਦਾ ਲਾਈਵ ਦਿਖਾਉਂਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।